ਸਤਲੁਜ ਦਰਿਆ ਦੇ ਤੇਜ ਬਹਾਵ ਵਿੱਚ ਪਿੰਡ ਅਲੀਕੇ ਅਤੇ ਨਿਹਾਲਾ ਕਿਲਚਾ ਵਿਚਾਲੇ ਡੁੱਬ ਗਿਆ ਬੇੜਾ, ਸਰਪੰਚ ਵੀਰ ਨੇ ਕੀਤੀ ਪੁਸ਼ਟੀ। ਰੁੜਨ ਤੋਂ ਵਾਲ-ਵਾਲ ਬਚੇ ਡੇਢ ਦਰਜਨ ਦੇ ਕਰੀਬ ਸਵਾਰ, ਛਲਾਂਗਾ ਮਾਰ ਕੇ ਬਚਾਈ ਜਾਨ, ਐਕਸ ਐਮਐਲਏ ਪਿੰਕੀ ਨੇ ਦਿੱਤਾ ਸੀ ਬੇੜਾ। ਫਿਰੋਜ਼ਪੁਰ ਦੇ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਚੁੱਕਾ ਹੈ, ਜਿਸ ਕਾਰਨ ਹੜ੍ਹ ਦੀ ਸੰਭਾਵਨਾ ਬਣੀ ਹੋਈ ਹੈ। ਦਰਿਆ ਪਾਰ ਖੇਤੀ ਕਰਨ ਵਾਲੇ ਕਿਸਾਨਾਂ ਲਈ ਮੁਸੀਬਤ ਹੋਰ ਵੱਧ ਚੁੱਕੀ ਹੈ ਅਤੇ ਉਹ ਦਰਿਆ ਪਾਰ ਖੇਤਾਂ ਵਿੱਚ ਕਿਸ਼ਤੀਆਂ ਜ਼ਰੀਏ ਪਹੁੰਚ ਕਰਨ ਨੂੰ ਮਜਬੂਰ ਹੋ ਰਹੇ ਹਨ। ਸ਼ਨੀਵਾਰ ਨੂੰ ਦਰਿਆ ਨਾਲ ਲੱਗਦੇ ਪਿੰਡ ਨਿਹਾਲਾ ਕਿਲਚਾ ਅਤੇ ਅਲੀਕੇ ਵਿਚਾਲੇ ਬੇੜਾ ਡੁੱਬ ਗਿਆ, ਲੇਕਿਨ ਸੁਖਦ ਇਹ ਰਿਹਾ ਕਿ ਬੇੜੇ ਵਿੱਚ ਸਵਾਰ ਡੇਢ ਦਰਜਨ ਦੇ ਕਰੀਬ ਕਿਸਾਨ ਦਰਿਆ ਵਿੱਚ ਰੁੜਨ ਤੋਂ ਬਚ ਗਏ। ਬਿਨਾਂ ਮੌਕਾ ਗਵਾਏ ਛਲਾਂਗਾ ਮਾਰ ਕੇ ਉਹਨਾਂ ਨੇ ਆਪਣੀਆਂ ਜਾਨਾਂ ਬਚਾਈਆਂ, ਕਿਉਂਕਿ ਇਹ ਸਾਰੇ ਤੈਰਨਾ ਜਾਣਦੇ ਸਨ। ਮਗਰ ਬੇੜਾ ਪਾਣੀ 'ਚ ਡੁੱਬ ਗਿਆ ਅਤੇ ਉੱਥੇ ਖੜੇ ਲੋਕਾਂ ਨੂੰ ਇੱਕ ਵਾਰ ਹੀ ਨਜ਼ਰ ਆਇਆ। ਉਸ ਤੋਂ ਬਾਅਦ ਉਹ ਪਾਕਿਸਤਾਨ ਵੱਲ ਬਹਿ ਗਿਆ ਜਾਂ ਪਾਣੀ ਦੀ ਹੇਠਲੀ ਤਹਿ ਵਿੱਚ ਚਲਾ ਗਿਆ, ਕਿਸੇ ਨੂੰ ਪਤਾ ਨਹੀਂ ਚੱਲਿਆ। ਬੇੜਾ ਡੁੱਬਣ ਦੀ ਪੁਸ਼ਟੀ ਪਿੰਡ ਅਲੀਕੇ ਦੇ ਸਰਪੰਚ ਵੀਰ ਸਿੰਘ ਨੇ ਵੀ ਕੀਤੀ ਹੈ। ਉਸ ਦਾ ਕਹਿਣਾ ਸੀ ਕਿ ਸਾਬਕਾ ਐਮਐਲਏ ਪਰਮਿੰਦਰ ਸਿੰਘ ਪਿੰਕੀ ਵੱਲੋਂ ਕੁਝ ਸਾਲ ਪਹਿਲੇ ਪਿੰਡ ਦੇ ਕਿਸਾਨਾਂ ਨੂੰ ਦਰਿਆ ਪਾਰ ਕਰਨ ਲਈ ਇੱਕ ਤੋਹਫੇ ਵਜੋਂ ਲੱਖਾਂ ਦੀ ਕੀਮਤ ਨਾਲ ਬਣਿਆ ਬੇੜਾ ਦਿੱਤਾ ਗਿਆ ਸੀ, ਲੇਕਿਨ ਬੇੜੇ ਦੀ ਸੰਭਾਲ ਨਾ ਹੋਣ ਕਰਕੇ ਉਹ ਪਾਣੀ ਵਿੱਚ ਹੀ ਡੁੱਬਿਆ ਰਿਹਾ। ਪਾਣੀ ਦੇ ਵਾਧੇ ਪੱਧਰ ਨੂੰ ਵੇਖਦਿਆਂ ਹੋਇਆਂ ਕੁਝ ਦਿਨ ਪਹਿਲਾਂ ਹੀ ਪਿੰਡ ਵੱਲ ਦੇ ਕਿਸਾਨਾਂ ਵੱਲੋਂ ਜੇਸੀਬੀ ਮਸ਼ੀਨ ਮੰਗਵਾ ਕੇ ਉਸ ਨੂੰ ਬਾਹਰ ਕੱਢਿਆ, ਲੇਕਿਨ ਉਸ ਦੀ ਥੱਲੜੀ ਤਹਿ ਖਰਾਬ ਹੋ ਚੁੱਕੀ ਸੀ। ਪਾਰ ਜਾਣ ਵਾਲਿਆਂ ਕਿਸਾਨਾਂ ਵੱਲੋਂ ਇਸ ਨੂੰ ਚਾਲੂ ਤਾਂ ਕਰ ਲਿਆ, ਲੇਕਿਨ ਉਹ ਨਹੀਂ ਜਾਣਦੇ ਸਨ ਕਿ ਇਹ ਬੇੜਾ ਉਹਨਾਂ ਲਈ ਜਾਨਲੇਵਾ ਬਣ ਸਕਦਾ ਸੀ। ਸ਼ਨੀਵਾਰ ਸਵੇਰੇ ਡੇਢ ਦਰਜਨ ਦੇ ਕਰੀਬ ਪਿੰਡ ਵਾਲੇ ਬੇੜੇ ਵਿੱਚ ਸਵਾਰ ਸਨ ਅਤੇ ਮੋਟਰਾਂ ਵੀ ਉਸੇ ਬੇੜੇ ਵਿੱਚ ਰੱਖਿਆ ਹੋਇਆ ਦੱਸੀਆਂ ਗਈਆਂ ਸਨ, ਲੇਕਿਨ ਪਾਣੀ ਦੇ ਬਹਾਵ ਅਤੇ ਬੇੜੇ ਦੀ ਹਾਲਤ ਖਸਤਾ ਬਣੀ ਹੋਣ ਕਾਰਨ ਬੇੜਾ ਟੇਢਾ ਹੋ ਕੇ ਪਲਟ ਗਿਆ ਅਤੇ ਦਰਿਆ ਦੇ ਪਾਣੀ ਵਿੱਚ ਡੁੱਬ ਗਿਆ। ਸਰਪੰਚ ਨੇ ਦੱਸਿਆ ਕਿ ਮੈਨੂੰ ਦੱਸਣ ਵਾਲਿਆਂ ਦਾ ਕਹਿਣਾ ਹੈ ਕਿ ਬੇੜਾ ਇੱਕ ਵਾਰ ਹੀ ਨਜ਼ਰ ਆਇਆ, ਉਸ ਤੋਂ ਬਾਅਦ ਪਾਣੀ ਵਿੱਚ ਹੀ ਬਹਿ ਗਿਆ। ਹੁਣ ਇਹ ਨਹੀਂ ਕਿਹਾ ਜਾ ਸਕਦਾ ਕਿ ਬੇੜਾ ਪਾਕਿਸਤਾਨ ਵੱਲ ਚਲਾ ਗਿਆ ਹੈ ਜਾਂ ਫਿਰ ਪਾਣੀ ਦੀ ਹੇਠਲੀ ਤਹਿ ਵਿੱਚ ਬਹਿ ਗਿਆ ਹੈ, ਲੇਕਿਨ ਡੁੱਬਣ ਤੋਂ ਬਾਅਦ ਬੇੜਾ ਨਜ਼ਰ ਨਹੀਂ ਆਇਆ। ਸਰਪੰਚ ਦਾ ਕਹਿਣਾ ਸੀ ਕਿ ਪਰਮਾਤਮਾ ਦੀ ਕਿਰਪਾ ਇਹ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਬੇੜੇ ਵਿੱਚ ਸਵਾਰ ਸਾਰੇ ਤੈਰਨਾ ਜਾਣਦੇ ਸਨ ਅਤੇ ਉਹਨਾਂ ਨੇ ਹਾਦਸਾ ਹੋਣ ਤੋਂ ਪਹਿਲਾਂ ਛਲਾਂਗਾ ਮਾਰ ਕੇ ਆਪਣੇ ਆਪ ਨੂੰ ਡੁੱਬਣ ਤੋਂ ਬਚਾ ਲਿਆ। ਸਰਪੰਚ ਦਾ ਇਹ ਵੀ ਕਹਿਣਾ ਸੀ ਕਿ ਸਾਬਕਾ ਐਮਐਲਏ ਪਿੰਕੀ ਵੱਲੋਂ ਚਾਲੀ ਲੱਖ ਦੀ ਕੀਮਤ ਨਾਲ ਸੱਤ ਬੇੜੇ ਬਣਵਾਏ ਸਨ, ਜਿਨ੍ਹਾਂ ਵਿੱਚੋਂ ਇੱਕ ਡੁੱਬਣ ਵਾਲਾ ਬੇੜਾ ਵੀ ਸ਼ਾਮਿਲ ਹੈ।